ਨਜ਼ਰਬੰਦ ਹੋ ਗਏ ਕਿਸਾਨ ਕਾਲੇ ਪਾਣੀ ਦੇ ਮੋਰਚੇ ਦੇ ਆਗੂ। ਦੱਸੋ ਸਰਪੰਚ ਸਾਹਿਬ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹਰਭਜਨ ਸਿੰਘ ਬਹੋਨਾ, ਜ਼ਿਲ੍ਹਾ ਮੋਗਾ। ਅੱਜ ਅਸੀਂ ਜਿਹੜਾ ਬੁੱਢੇ ਨਾਲੇ ਨੂੰ ਜਿਹੜਾ ਬੰਨ ਮਾਰਨ ਜਾਣਾ ਸੀ ਲੁਧਿਆਣਾ ਵਿਖੇ, ਔਰ ਰਾਤ ਦੇ ਜਿਹੜੇ ਆ ਨਜ਼ਰਬੰਦ ਆ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਹਦਾਇਤਾਂ ਕੀਤੀਆਂ ਕਿ ਇਹਨਾਂ ਆਗੂਆਂ ਨੂੰ ਜਿਹੜਾ ਉੱਥੋਂ ਤੱਕ ਪਹੁੰਚਣ ਨਹੀਂ ਦੇਣਾਗਾ। ਇਹ ਮੁਲਾਜ਼ਮ ਵੀਰ ਜਿਹੜੇ ਆਪਦੀ ਡਿਊਟੀ ਵਜਾ ਰਹੇ ਆ। ਰਾਤ ਜਿਹੜੇ ਕਾਫੀ ਜਾਣੇ ਜਿਹੜੇ ਪੰਜ ਸੱਤ ਗੱਡੀਆਂ ਆਈਆਂ ਸੀ, ਜਿਹਦੇ ਵਿੱਚ ਥਾਣਾ ਮਹਿਣਾ ਤੋਂ ਐਸ ਐਚ ਓ ਸਾਹਿਬ ਵੀ ਆਏ ਸੀ ਅਤੇ ਉਹਨਾਂ ਨੇ ਮੈਥੋਂ ਉੱਥੇ ਪੁੱਛਗਿੱਛ ਵੀ ਕੀਤੀ, ਲੈ ਕੇ ਗਏ ਸੀ। ਉਸ ਤੋਂ ਬਾਅਦ ਦੇ ਵਿੱਚ ਮੈਨੂੰ ਜਿਹੜਾ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ, ਇੱਥੇ ਮੁਲਾਜ਼ਮਾਂ ਦੀ ਜਿਹੜੀ ਡਿਊਟੀ ਲਾ ਦਿੱਤੀ ਆ। ਹੁਣ ਪਹਿਲੇ ਮੁਲਾਜ਼ਮ ਜਿਹੜੇ ਆ ਉਹ ਬਦਲ ਕੇ ਅਤੇ ਨਵੇਂ ਡਿਊਟੀ 'ਤੇ ਆਏ ਆ। ਮੈਂ ਧੰਨਵਾਦੀ ਆ ਇਹਨਾਂ ਦਾ, ਸਤਿਕਾਰ ਦੇ ਰਹੇ ਆ। ਕੋਈ ਉਹ ਜੀ ਮੇਰੇ ਨਾਲ ਇਹਨਾਂ ਨੇ ਬਹਿਸ ਨਹੀਂ ਕੀਤੀ, ਕੋਈ ਹੋਰ ਗੱਲ ਨਹੀਂ, ਪਰ ਫਿਰ ਵੀ ਸਾਨੂੰ ਅਫਸੋਸ ਰਹੇਗਾ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਪਬਲਿਕ ਕਰ ਰਹੀ ਸੀਗੀ, ਅਤੇ ਪਬਲਿਕ ਨੂੰ ਵੀ ਸਰਕਾਰ ਜਿਹੜੀ ਆ ਰੋਕ ਰਹੀ ਆ, ਅਤੇ ਐਦੋਂ ਘਟੀਆ ਸਰਕਾਰ ਮੈਨੂੰ ਲੱਗਦਾ ਵੀ ਹੋਰ ਨਹੀਂ ਆ ਸਕਦੀ ਗੀ। ਅਤੇ ਸੰਘਰਸ਼ੀ ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਅਗਲੀ ਵਾਰੀ ਵੀ ਤਿਆਰ ਰਹੋ। ਅੱਜ ਵੀ ਜਿੰਨੇ ਲੋਕ ਜਿਹੜੇ ਪਹੁੰਚ ਸਕਦੇ ਆ ਉੱਥੇ ਬੁੱਢੇ ਨਾਲੇ 'ਤੇ, ਉੱਥੇ ਗੰਦੇ ਨਾਲੇ 'ਤੇ, ਬੁੱਢਾ ਦਰਿਆ ਜਿਹੜਾ ਬਾਬੇ ਨਾਨਕ ਵਾਲਾ ਸੀ, ਉਸ ਨੂੰ ਸਾਫ਼ ਕਰਨ ਦੇ ਲਈ ਆਪ ਲੋਕਾਂ ਨੂੰ ਪਹੁੰਚਣਾ ਚਾਹੀਦਾ, ਤਾਂ ਕਿ ਆਪਾਂ ਜਿਹੜਾ ਇਸ ਸੰਘਰਸ਼ ਨੂੰ ਔਰ ਪੰਜਾਬ ਦੇ ਵਾਤਾਵਰਨ ਨੂੰ ਕੈਂਸਰ ਤੋਂ ਰੋਕਣ ਦੀ ਕੋਸ਼ਿਸ਼ ਕਰੀਏ। ਇਹ ਪੰਜਾਬ ਦੇ ਲੋਕਾਂ ਦੇ ਮਸਲੇ ਆ ਔਰ ਪੰਜਾਬ ਨੂੰ ਆਪਾਂ ਜ਼ਹਿਰ ਮੁਕਤ ਕਰਨਾ ਵਾ। ਜਿਹੜੀ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀਗੀ ਕਿ ਇਹ ਨਹਿਰਾਂ, ਇਹ ਜ਼ਹਿਰਾਂ ਪਾਣੀ ਦੀ ਵੰਡੀਆਂ ਜਾ ਰਹੀਆਂ ਵਾ, ਅਸੀਂ ਪਾਣੀ ਬੰਦ ਕਰਾਂਗੇ, ਅੱਜ ਉਹ ਭਗਵੰਤ ਮਾਨ ਦੇ ਕਾਲਾ ਚਸ਼ਮਾ ਜਿਹੜਾ ਲੱਗ ਚੁੱਕਿਆ, ਉਹਨੂੰ ਇਹ ਦਿਸਣਾ ਬੰਦ ਹੋ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਸ ਤੋਂ ਬਾਅਦ ਸਰਪੰਚ ਸਾਹਿਬ ਕੀ ਲਿਖੋਗੇ?
ਅਸੀਂ ਜੋ ਵੀ ਅਗਾਂਹ ਫਿਰ ਮੋਰਚੇ ਦਾ ਦੁਬਾਰਾ ਕੋਈ ਪ੍ਰੋਗਰਾਮ ਆਊਗਾ, ਜਿਸ ਤਰ੍ਹਾਂ ਦਾ ਵੀ ਹੈਗਾ, ਕਿਉਂਕਿ ਹੁਣ ਮੈਨੂੰ ਜਿਹੜਾ ਵਾ ਇਸ ਤਰ੍ਹਾਂ ਪ੍ਰੋਬਲਮ ਆ, ਮੈਂ ਘਰ ਚੋਂ ਨਿਕਲ ਨਹੀਂ ਸਕਦਾ ਗਾ।
ਠੀਕ ਹੈ ਜੀ। ਇਹ ਸਰਦਾਰ ਹਰਭਜਨ ਸਿੰਘ ਸਰਪੰਚ ਪਿੰਡ ਬਹੋਨਾ, ਜੋ ਘਰ ਵਿੱਚ ਨਜ਼ਰਬੰਦ ਹੋਏ ਆ। ਹੁਣ ਇਹ ਘਰ 'ਚ ਹੀ ਰਹਿ ਕੇ ਸੀਮਤ ਰਹਿਣਗੇ ਅੱਜ। ਇਸ ਤੋਂ ਬਾਅਦ ਜੋ ਅਗਲੀ ਕਾਰਵਾਈ ਆ ਉਹ ਦੱਸਿਆ ਜਾਵੇ। ਧੰਨਵਾਦ। ਨਜ਼ਰਬੰਦ ਹੋ ਗਏ ਕਿਸਾਨ ਕਾਲੇ ਪਾਣੀ ਦੇ ਮੋਰਚੇ ਦੇ ਆਗੂ। ਦੱਸੋ ਸਰਪੰਚ ਸਾਹਿਬ, ਕੀ ਗੱਲ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਹਰਭਜਨ ਸਿੰਘ ਬਹੋਨਾ, ਜ਼ਿਲ੍ਹਾ ਮੋਗਾ। ਅੱਜ ਅਸੀਂ ਜਿਹੜਾ ਬੁੱਢੇ ਨਾਲੇ ਨੂੰ ਜਿਹੜਾ ਬੰਨ ਮਾਰਨ ਜਾਣਾ ਸੀ ਲੁਧਿਆਣਾ ਵਿਖੇ, ਔਰ ਰਾਤ ਦੇ ਜਿਹੜੇ ਆ ਨਜ਼ਰਬੰਦ ਆ। ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਹਦਾਇਤਾਂ ਕੀਤੀਆਂ ਕਿ ਇਹਨਾਂ ਆਗੂਆਂ ਨੂੰ ਜਿਹੜਾ ਉੱਥੋਂ ਤੱਕ ਪਹੁੰਚਣ ਨਹੀਂ ਦੇਣਾਗਾ। ਇਹ ਮੁਲਾਜ਼ਮ ਵੀਰ ਜਿਹੜੇ ਆਪਦੀ ਡਿਊਟੀ ਵਜਾ ਰਹੇ ਆ। ਰਾਤ ਜਿਹੜੇ ਕਾਫੀ ਜਣੇ ਜਿਹੜੇ ਪੰਜ ਸੱਤ ਗੱਡੀਆਂ ਆਈਆਂ ਸੀ, ਜਿਹਦੇ ਵਿੱਚ ਥਾਣਾ ਮਹਿਣਾ ਤੋਂ ਐਸ ਐਚ ਓ ਸਾਹਿਬ ਵੀ ਆਏ ਸੀ ਅਤੇ ਉਹਨਾਂ ਨੇ ਮੈਥੋਂ ਉੱਥੇ ਪੁੱਛਗਿੱਛ ਵੀ ਕੀਤੀ, ਲੈ ਕੇ ਗਏ ਸੀ। ਉਸ ਤੋਂ ਬਾਅਦ ਦੇ ਵਿੱਚ ਮੈਨੂੰ ਜਿਹੜਾ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ, ਇੱਥੇ ਮੁਲਾਜ਼ਮਾਂ ਦੀ ਜਿਹੜੀ ਡਿਊਟੀ ਲਾ ਦਿੱਤੀ ਆ। ਹੁਣ ਪਹਿਲੇ ਮੁਲਾਜ਼ਮ ਜਿਹੜੇ ਆ ਬਦਲ ਕੇ ਅਤੇ ਨਵੇਂ ਡਿਊਟੀ 'ਤੇ ਆਏ ਆ। ਮੈਂ ਧੰਨਵਾਦੀ ਆ ਇਹਨਾਂ ਦਾ, ਸਤਿਕਾਰ ਦੇ ਰਹੇ ਆ। ਕੋਈ ਉਹ ਜੀ ਮੇਰੇ ਨਾਲ ਇਹਨਾਂ ਨੇ ਬਹਿਸ ਨਹੀਂ ਕੀਤੀ, ਕੋਈ ਹੋਰ ਗੱਲ ਨਹੀਂ, ਪਰ ਫਿਰ ਵੀ ਸਾਨੂੰ ਅਫਸੋਸ ਰਹੇਗਾ। ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀ, ਪਬਲਿਕ ਕਰ ਰਹੀ ਸੀਗੀ, ਅਤੇ ਪਬਲਿਕ ਨੂੰ ਵੀ ਸਰਕਾਰ ਜਿਹੜੀ ਆ ਰੋਕ ਰਹੀ ਆ, ਅਤੇ ਐਦੋਂ ਘਟੀਆ ਸਰਕਾਰ ਮੈਨੂੰ ਲੱਗਦਾ ਵੀ ਹੋਰ ਨਹੀਂ ਆ ਸਕਦੀ ਗੀ। ਅਤੇ ਸੰਘਰਸ਼ੀ ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਅਗਲੀ ਵਾਰੀ ਵੀ ਤਿਆਰ ਰਹੋ। ਅੱਜ ਵੀ ਜਿੰਨੇ ਲੋਕ ਜਿਹੜੇ ਪਹੁੰਚ ਸਕਦੇ ਆ ਉੱਥੇ ਬੁੱਢੇ ਨਾਲੇ 'ਤੇ, ਉੱਥੇ ਗੰਦੇ ਨਾਲੇ 'ਤੇ, ਬੁੱਢਾ ਦਰਿਆ ਜਿਹੜਾ ਬਾਬੇ ਨਾਨਕ ਵਾਲਾ ਸੀ, ਉਸ ਨੂੰ ਸਾਫ਼ ਕਰਨ ਦੇ ਲਈ ਆਪ ਲੋਕਾਂ ਨੂੰ ਪਹੁੰਚਣਾ ਚਾਹੀਦਾ, ਤਾਂ ਕਿ ਆਪਾਂ ਜਿਹੜਾ ਇਸ ਸੰਘਰਸ਼ ਨੂੰ ਔਰ ਪੰਜਾਬ ਦੇ ਵਾਤਾਵਰਨ ਨੂੰ ਕੈਂਸਰ ਤੋਂ ਰੋਕਣ ਦੀ ਕੋਸ਼ਿਸ਼ ਕਰੀਏ। ਇਹ ਪੰਜਾਬ ਦੇ ਲੋਕਾਂ ਦੇ ਮਸਲੇ ਆ ਔਰ ਪੰਜਾਬ ਨੂੰ ਆਪਾਂ ਜ਼ਹਿਰ ਮੁਕਤ ਕਰਨਾ ਵਾ। ਜਿਹੜੀ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਹੁੰਦੀ ਸੀਗੀ ਕਿ ਇਹ ਨਹਿਰਾਂ, ਇਹ ਜ਼ਹਿਰਾਂ ਪਾਣੀ ਦੀ ਵੰਡੀਆਂ ਜਾ ਰਹੀਆਂ ਵਾ, ਅਸੀਂ ਪਾਣੀ ਬੰਦ ਕਰਾਂਗੇ, ਅੱਜ ਉਹ ਭਗਵੰਤ ਮਾਨ ਦੇ ਕਾਲਾ ਚਸ਼ਮਾ ਜਿਹੜਾ ਲੱਗ ਚੁੱਕਿਆ, ਉਹਨੂੰ ਇਹ ਦਿਸਣਾ ਬੰਦ ਹੋ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਸ ਤੋਂ ਬਾਅਦ ਸਰਪੰਚ ਸਾਹਿਬ ਕੀ ਲਿਖੋਗੇ?
ਅਸੀਂ ਜੋ ਵੀ ਅਗਾਂਹ ਫਿਰ ਮੋਰਚੇ ਦਾ ਦੁਬਾਰਾ ਕੋਈ ਪ੍ਰੋਗਰਾਮ ਆਊਗਾ, ਜਿਸ ਤਰ੍ਹਾਂ ਦਾ ਵੀ ਹੈਗਾ, ਕਿਉਂਕਿ ਹੁਣ ਮੈਨੂੰ ਜਿਹੜਾ ਵਾ ਇਸ ਤਰ੍ਹਾਂ ਪ੍ਰੋਬਲਮ ਆ, ਮੈਂ ਘਰ ਚੋਂ ਨਿਕਲ ਨਹੀਂ ਸਕਦਾ ਗਾ।
ਠੀਕ ਹੈ ਜੀ। ਇਹ ਸਰਦਾਰ ਹਰਭਜਨ ਸਿੰਘ ਸਰਪੰਚ ਪਿੰਡ ਬੋਦਾ, ਜੋ ਘਰ ਵਿੱਚ ਨਜ਼ਰਬੰਦ ਹੋਏ ਆ, ਹੁਣ ਇਹ ਘਰ 'ਚ ਹੀ ਰਹਿ ਕੇ ਸੀਮਤ ਰਹਿਣਗੇ ਅੱਜ। ਇਸ ਤੋਂ ਬਾਅਦ ਜੋ ਅਗਲੀ ਕਾਰਵਾਈ ਆ ਉਹ ਦੱਸਿਆ ਜਾਵੇ। ਧੰਨਵਾਦ।